ਤੁਸੀਂ ਦੇਖ ਰਹੇ ਜੀ Max twenty four Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਸ਼੍ਰੀ ਚਾਮੁੰਡਾ ਸੇਵਕ ਸਭਾ ਤਰਨਤਾਰਨ ਦੇ ਵੱਲੋਂ ਤਰਵੰਜਵੇਂ ਜਾਗਰਣ ਅਤੇ ਲੰਗਰ ਭੰਡਾਰੇ ਦੀ ਹੋਈ ਸ਼ੁਰੂਆਤ, ਰਸਦ ਦੇ ਟਰੱਕ ਕੀਤੇ ਗਏ ਰਵਾਨਾ। ਨਹੀਂ ਦੇਖਿਆ ਹੋਵੇਗਾ ਨੌਜਵਾਨਾਂ ਦਾ ਐਸਾ ਉਤਸ਼ਾਹ। ਦੇਖੋ ਕਿਵੇਂ ਮਾਤਾ ਜੀ ਦੇ ਜੈਕਾਰਿਆਂ ਦੇ ਨਾਲ ਲੰਗਰ ਦੇ ਟਰੱਕ ਕਰ ਰਹੇ ਨੇ ਲੋਡ। ਪੰਜਾਬ ਦੇ ਵਿੱਚੋਂ ਪਹਾੜਾਂ ਵਿੱਚ ਲਿਜਾ ਕੇ ਮਹਾਰਾਣੀ ਦੇ ਦਰਬਾਰ ਦੇ ਵਿੱਚ ਸੰਗਤਾਂ ਭਗਤਾਂ ਦੇ ਵੱਲੋਂ ਲਗਾਏ ਜਾਣਗੇ ਲੰਗਰ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਦਿਨੇਸ਼ ਜੀ, ਅੱਜ ਇਹ ਟਰੱਕ ਲੋਡ ਕੀਤੇ ਜਾ ਰਹੇ ਆ ਜੀ, ਪੂਰਾ ਸਮਾਗਮ ਕੀ ਹੈ ਜੀ, ਕਿੰਨੀ ਤਰੀਕ ਤੋਂ ਸ਼ੁਰੂ ਹੈ, ਸਾਰੀ ਸੰਗਤ ਨੂੰ ਜਾਣਕਾਰੀ ਦਿੱਤੀ ਜਾਵੇ।
ਸ਼੍ਰੀ ਚਾਮੁੰਡਾ ਸੇਵਕ ਸਭਾ ਤਰਨਤਾਰਨ ਵੱਲੋਂ ਤਰਵੰਜਵਾਂ ਭਗਵਤੀ ਜਾਗਰਨ ਔਰ ਮਹਾਮਾਈ ਦਾ ਵਿਸ਼ਾਲ ਭੰਡਾਰਾ ਬੜੀ ਸ਼ਾਨੋ ਸ਼ੌਕਤ ਦੇ ਨਾਲ, ਬੜੀ ਸ਼ਰਧਾ ਦੇ ਨਾਲ ਅੱਜ ਮਿਤੀ ਛੱਬੀ ਤਰੀਕ ਨੂੰ ਰਾਤੀ ਟਰੱਕ ਲੋਡਿੰਗ ਹੈ ਜੀ। ਸਵੇਰੇ ਅਰਲੀ ਮਾਰਨਿੰਗ ਸਤਾਈ ਨੂੰ ਇਹਨਾਂ ਨੇ ਨਿਕਲ ਜਾਣਾ ਹੈ। ਅਠਾਈ ਤਰੀਕ ਨੂੰ ਸਾਡਾ ਜਿਹੜਾ ਲੰਗਰ ਹੈ ਉਹ ਸ਼੍ਰੀ ਚਾਮੁੰਡਾ ਦੇਵੀ ਨੰਦੀਕੇਸ਼ਵਰ ਧਾਮ ਹਿਮਾਚਲ ਪ੍ਰਦੇਸ਼ ਵਿੱਚ ਸ਼ੁਰੂ ਹੈ ਔਰ ਚਾਰ ਤਾਰੀਖ ਤੱਕ ਇਹ ਜਿਹੜਾ ਲੰਗਰ ਹੈ ਉਹ ਚੱਲੇਗਾ ਚੌਵੀ ਘੰਟੇ ਦਿਨ ਰਾਤ। ਔਰ ਤਿੰਨ ਤਿੰਨ ਤਾਰੀਖ ਨੂੰ ਮਹਾਮਾਈ ਦਾ ਬਹੁਤ ਵੱਡਾ ਜਿਹੜਾ ਉਹ ਜਾਗਰਣ ਹੈ, ਵਿਸ਼ਾਲ ਜਾਗਰਣ ਹੈ।
ਵਿਸ਼ਾਲ ਜਾਗਰਣ।
ਔਰ ਤਰਨ ਤਾਰਨ ਤੋਂ ਕੀ ਲਾਗੇ ਛਾਗੇ ਤੋਂ ਜਿਹੜੇ ਸੰਗਤਾਂ ਨੇ, ਤਰਨ ਤਾਰਨ ਦੇ ਸਮੂਹ ਸ਼ਹਿਰ ਵਾਸੀ ਹੈ ਜਿਹੜੇ, ਉਹ ਹੁੰਮ ਹਮਾ ਕੇ ਤਿੰਨ ਤਾਰੀਖ ਨੂੰ ਚਾਮੁੰਡਾ ਦੇਵੀ ਪਹੁੰਚਣਗੇ ਜੀ।
ਸਹਿਯੋਗ ਕਿੱਦਾਂ ਦਾ ਜੀ ਤਰਨਤਾਰਨ ਸ਼ਹਿਰ ਵਾਸੀਆਂ ਦਾ ਤੇ ਉੱਥੋਂ ਦੇ ਲੋਕਾਂ ਦਾ, ਹਿਮਾਚਲ ਦਿਆਂ ਦਾ ਸਹਿਯੋਗ ਕਿੱਦਾਂ ਦਾ ਰਹਿੰਦਾ?
ਇਹ ਸਾਰਾ ਕਾਰਿਆ ਤਰਨਤਾਰਨ ਦੇ ਸ਼ਹਿਰ ਵਾਸੀਆਂ ਦੇ ਹੋ ਰਿਹਾ ਹੈ।
ਸਭ ਤੋਂ ਪਹਿਲਾਂ ਤੇ ਤਰਨ ਤਾਰਨ ਸ਼ਹਿਰ ਵਾਸੀਆਂ ਦਾ ਇੰਨਾ ਭਾਰੀ ਉਤਸ਼ਾਹ ਤੇ ਇੰਨਾ ਭਾਰੀ ਸਹਿਯੋਗ ਆ, ਅਸੀਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ। ਔਰ ਹਿਮਾਚਲ ਦੇ ਜਿਹੜੇ ਉੱਥੇ ਸਾਡੇ ਭੈਣ ਭਰਾ ਨੇ, ਉਹ ਬਹੁਤ ਸਾਥ ਦਿੰਦੇ ਆ ਜੀ ਸਾਡਾ ਤਰਨ ਤਾਰਨ ਵਾਲਿਆਂ ਦਾ।
ਲੰਗਰ ਜਿਹੜੇ ਟਰੱਕ ਲੋਡ ਕੀਤੇ ਜਾ ਰਹੇ ਆ, ਆਮ ਤੌਰ ਤੇ ਦੇਖਿਆ ਜਾਂਦਾ ਲੰਗਰਾਂ ਦੇ ਵਿੱਚ ਲੇਬਰ ਦੀ ਲੋੜ ਪੈਂਦੀ ਹੈ, ਇੱਥੇ ਨੌਜਵਾਨ ਤੁਹਾਡੇ ਆਪਣੀ ਸੇਵਾਦਾਰ ਸ਼ਹਿਰ ਦੇ ਬੜੇ ਆ, ਇਹਦੇ ਪਿੱਛੇ ਦਾ ਕੀ ਕਾਰਨ ਜੀ ਇੰਨਾ ਉਤਸ਼ਾਹ ਨੌਜਵਾਨਾਂ 'ਚ?
ਦੇਖੋ ਜੀ, ਸਾਨੂੰ ਤਾਂ ਚਾਅ ਚੜ੍ਹ ਜਾਂਦਾ ਜਦੋਂ ਸਾਡਾ ਮੇਲਾ ਆਉਂਦਾ ਮਹਾਮਾਈ ਦਾ। ਦੂਜੀ ਗੱਲ, ਸਾਡੇ ਲੰਗਰ ਦੇ ਵਿੱਚ ਕੋਈ ਪੇਡ ਸੇਵਾਦਾਰ ਨਹੀਂ ਹੈ ਜੀ। ਇੱਥੇ ਵਿੱਚ ਸ਼ੈਲਰਾਂ ਦੇ ਮਾਲਕ ਨੇ ਜੀ, ਤੇ ਉਹ ਮੇਰਾ ਭਰਾ ਇੱਕ ਇੱਥੇ ਰੇਹੜੀ ਲਾਉਂਦਾ ਜੀ, ਉਹ ਵੀ ਜਿੰਨੀ ਰਿਸਪੈਕਟ ਇਹਨਾਂ ਦੀ ਹੈ ਤੇ ਉਸ ਤੋਂ ਵੱਧ ਰਿਸਪੈਕਟ ਉਹਨਾਂ ਦੀ ਹੈ ਜੀ। ਸਾਡੇ 'ਚ ਕੋਈ ਜਿਹੜਾ ਵਾ ਉਹ ਧਰਮਾਂ ਦਾ ਭੇਦਭਾਵ ਨਹੀਂ ਆ, ਅਸੀਂ ਸਾਰੇ ਇੱਕ ਆ ਤੇ ਅਸੀਂ ਅੱਗੇ ਤੋਂ ਪਿਛਲੇ ਸਾਲਾਂ ਤੋਂ ਵੀ ਇੱਕ ਹੋ ਕੇ ਚੱਲੇ ਆ ਤੇ ਗਾਂਹ ਮਹਾਰਾਜ ਦੀ ਕਿਰਪਾ ਨਾਲ ਅੱਗੇ ਤੋਂ ਵੀ ਅਸੀਂ ਇੱਕ ਹੋ ਕੇ ਚੱਲਣਾ ਜੀ, ਔਰ ਸਾਡੇ 'ਚ ਕੋਈ ਭੇਦਭਾਵ ਨਹੀਂਗਾ।
ਸਾਡੇ ਸਾਰੇ ਭਰਾ ਵਾ, ਅਸੀਂ ਸਾਰਿਆਂ ਦੇ ਭਰਾ ਵਾਂ। ਇਸ ਕਰਕੇ ਸ਼ਹਿਰ ਵਾਸੀਆਂ ਨੂੰ ਫਿਰ ਬਾਹਰ ਤੋਂ ਦੁਬਾਰਾ ਤੋਂ ਮੈਂ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਤਿੰਨ ਤਰੀਕ ਵਾਲੇ ਦਿਨ, ਐਤਵਾਰ ਵਾਲੇ ਦਿਨ ਜਾਗਰਣ ਤੇ ਜ਼ਰੂਰ ਪਹੁੰਚੋ ਔਰ ਮਹਾਮਾਈ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਜੈਕਾਰਾ ਚਮੁੰਡਾ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ
ਜੈ। ਜੈਕਾਰਾ ਚਮੁੰਡਾ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇਹ ਲੰਗਰ ਭੰਡਾਰੇ ਦਾ ਆਯੋਜਨ, ਜਾਗਰਣ ਦਾ ਆਯੋਜਨ ਹੋ ਰਿਹਾ ਜੀ, ਕਿਸ ਤਰੀਕੇ ਦੀਆਂ ਤਿਆਰੀਆਂ ਨੇ, ਕਿਹੜੀ ਤਰੀਕ ਫਾਈਨਲ ਕੀਤੀ ਗਈ ਹੈ, ਕੌਣ ਹਾਜ਼ਰੀ ਭਰਨ ਆ ਰਿਹਾ ਜੀ?
ਪਹਿਲਾਂ ਤੇ ਦੇਸ਼ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਸਾਵਣ ਮੇਲੇ ਦੀ ਲੱਖ ਲੱਖ ਵਧਾਈ ਹੋਵੇ।
ਲੱਖ ਵਧਾਈ ਹੋਵੇ, ਸ਼ਾਬਾਸ਼।
ਜੈਕਾਰਾ ਚਮੁੰਡਾ ਮਹਾਮਾਈ ਜੀ ਦਾ।
ਸਾਚੇ ਦਰਬਾਰ ਕੀ ਜੈ।
ਸਾਚੇ ਦਰਬਾਰ ਕੀ ਜੈ। ਤਰਵੰਜਾ ਸਾਲ ਹੋ ਗਏ ਆ ਜੀ ਤਰਨਤਾਰਨ ਲੰਗਰ ਭੰਡਾਰਾ ਜਾਂਦਾ ਜੀ। ਸ਼੍ਰੀ ਚਮੁੰਡਾ ਸੇਵਕ ਸਭਾ ਵੱਲੋਂ ਲੰਗਰ ਭੰਡਾਰਾ ਜਾਂਦਾ ਜੀ। ਇਹ ਸਾਰਾ ਸਹਿਯੋਗ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਵੱਲੋਂ ਚੱਲਦਾ ਜੀ। ਉੱਥੇ ਸਾਨੂੰ ਸਭ ਤੋਂ ਪਹਿਲਾਂ ਪ੍ਰਸ਼ਾਸਨ ਦ- ਦਾ ਹੀ ਧੰਨਵਾਦੀ ਹਾਂ ਜੀ। ਹਿਮਾਚਲ ਪ੍ਰਸ਼ਾਸਨ ਦਾ ਸਾਡਾ ਬਹੁਤ ਜ਼ਿਆਦਾ ਸਾਥ ਦਿੰਦੇ ਨੇ। ਸਾਨੂੰ ਬਕਾਇਦਾ ਮੀਟਿੰਗ ਤੇ ਸੱਦਿਆ ਬੁਲਾਇਆ ਜਾਂਦਾ ਜੀ। ਸਾਨੂੰ ਤਰਨਤਾਰਨ ਵਾਲੇ ਲੰਗਰ ਨੂੰ ਸਭ ਤੋਂ ਪਹਿਲਾਂ ਪਹਿਲ ਦਿੱਤੀ ਜਾਂਦੀ ਹੈ ਜੀ, ਸਭ ਤੋਂ ਵੱਡੀ ਜਗ੍ਹਾ ਦਿੱਤੀ ਜਾਂਦੀ ਹੈ ਜੀ, ਸਭ ਤੋਂ ਵੱਧ ਸਾਡਾ ਮਾਣ ਦਿੱਤਾ ਜਾਂਦਾ ਜੀ। ਇਹ ਮਾਣ ਸਾਡਾ ਚਮੁੰਡਾ ਸੇਵਕ ਸਭਾ ਦਾ ਮਾਣ ਨਹੀਂ ਹੈ, ਤਰਨਤਾਰਨ ਸ਼ਹਿਰ ਦਾ ਮਾਣ ਹੈ ਜੀ।
ਤਰਨ ਤਰਨ ਵਾਸੀਆਂ ਦਾ, ਸ਼ਾਬਾਸ਼, ਜੈ ਮਾਤਾ।
ਉੱਥੇ ਲਾਈਟ ਦੀ ਡੈਕੋਰੇਸ਼ਨ ਜੋ ਵੀ ਆ, ਉਹ ਸ਼੍ਰੀ ਚਮੁੰਡਾ ਸੇਵਕ ਸਭਾ ਤਰਨਤਾਰਨ ਵੱਲੋਂ ਕਰਵਾਈ ਜਾਂਦੀ ਹੈ ਜੀ। ਉਹ ਲਾਈਟ ਤਕਰੀਬਨ ਅੱਜ ਤੋਂ ਬਾਈ ਤਰੀਕ ਨੂੰ ਇੱਥੋਂ ਇੱਕ ਟਰੱਕ ਭੇਜ ਦਿੱਤਾ ਗਿਆ ਸੀ। ਏਕਮ ਪੱਚੀ ਅਗਸਤ ਦੋ ਹਜ਼ਾਰ ਪੱਚੀ ਤੋਂ ਜੋ ਲਾਈਟ, ਮਹਾਂਮਾਈ ਦਾ ਸ਼ਿੰਗਾਰ ਜੋ ਵੀ ਆ, ਉੱਥੇ ਚੱਲ ਰਿਹਾ ਜੀ। ਬਹੁਤ ਵਧੀਆ ਭਵਨ ਦੀ ਸਜਾਵਟ ਹੋ ਚੁੱਕੀ ਹੈ ਜੀ। ਅਸੀਂ ਅੱਜ ਛੱਬੀ ਤਰੀਕ ਨੂੰ ਟਰੱਕ ਲੋਡ ਹੋ ਰਿਹਾ ਜੀ। ਇੱਕ ਗੱਡੀ ਪੰਦਰਾਂ ਟਨ ਦੀ ਦਸ ਟੈਰੀ ਗੱਡੀ ਜੋ ਵੀ ਆ, ਉਹ ਰਾਸ਼ਨ ਦੀ ਜਾ ਰਹੀ ਹੈ ਜੀ। ਇੱਕ ਦਸ ਟੈਰੀ ਗੱਡੀ ਜੋ ਸਾਡੀ ਬਰਤਨਾਂ ਦੀ ਜਾਂਦੀ ਹੈ ਜੀ। ਅੱਜ ਛੱਬੀ ਤਰੀਕ ਨੂੰ ਦੋਨੋਂ ਗੱਡੀਆਂ ਲੋਡ ਹੋ ਜਾਣਗੀਆਂ ਜੀ। ਸਤਾਈ ਤਰੀਕ ਨੂੰ ਅਸੀਂ ਸਵੇਰੇ ਮਹਾਂਮਾਈ ਜੀ ਦਾ ਨਾਮ ਲੈ ਕੇ ਇੱਥੋਂ ਰਵਾਨਗੀ ਕਰਾਂਗੇ ਜੀ। ਅ- ਅਠਾਈ ਤਰੀਕ ਨੂੰ ਲੰਗਰ ਦੀ ਫਿਟਿੰਗ ਹੋਏਗੀ। ਉਨੱਤੀ ਤਰੀਕ ਨੂੰ ਸਵੇਰੇ ਸੱਤ ਵਜੇ ਲੰਗਰ ਭੰਡਾਰਾ ਸ਼ੁਰੂ ਹੋ ਜਾਏਗਾ। ਇਹ ਟ- ਚੌਵੀ ਘੰਟੇ ਅਟੁੱਟ ਲੰਗਰ ਚੱਲਦਾ ਜੀ, ਇਹਦੇ ਵਿੱਚ ਕੋਈ ਬ੍ਰੇਕ ਨਹੀਂ ਹੁੰਦੀ ਜੀ। ਤਿੰਨ ਅਗਸਤ ਨੂੰ ਸਾਡਾ ਐਤਵਾਰ ਜਾਗਰਣ ਹੈ ਜੀ, ਜਿਸ ਵਿੱਚ ਵਿਸ਼ਾਲ ਭਗਵਤੀ ਜਾਗਰਣ ਹੈ ਜੀ, ਜਿਸ ਵਿੱਚ ਤਰਨਤਾਰਨ ਤੋਂ ਬਹੁਤ ਜ਼ਿਆਦਾ ਸੰਗਤ ਉੱਥੇ ਪਹੁੰਚਦੀ ਹੈ ਜੀ। ਸਾਰਿਆਂ ਦਾ ਅਸੀਂ ਸਵਾਗਤ ਕਰਾਂਗੇ ਜੀ। ਔਰ ਹਾਜ਼ਰੀ ਭਰਨ ਆ ਰਹੇ ਜੀ ਤਰੁਣ ਸਾਗਰ ਜੀ, ਬਾਲੀਵੁੱਡ ਸਿੰਗਰ ਆ ਜੋ ਨੇ, ਉਹ ਉੱਥੇ ਮਹਾਂਮਾਈ ਦੀਆਂ ਭੇਟਾਂ ਦਾ ਗੁਣਗਾਨ ਕਰਨਗੇ।
ਹਾਜ਼ਰੀ ਭਰਨ ਜੀ ਕੌਣ?
ਤਾਰਾ ਰਾਣੀ ਦੀ ਅਮਰ ਕਥਾ ਔਰ ਸ਼੍ਰੀ ਗਣੇਸ਼ ਵੰਦਨਾ ਜੀ, ਜੋ ਜਲੰਧਰ ਦੇ ਮਹੰਤ ਨੇ, ਛਤਰਪਤੀ ਵਿਨੇ ਮਹੰਤ ਜੀ, ਮਹਾਂਮਾਈ ਦੀਆਂ ਭੇਟਾਂ ਦਾ ਗੁਣਗਾਨ ਕਰਨਗੇ ਜੀ।
ਸਹਿਯੋਗ ਕਿੱਦਾਂ ਦਾ ਰਹਿੰਦਾ? ਕਿਉਂਕਿ ਅ, ਇੱਕ ਗੱਲ ਜਿਹੜੀ ਚਰਚਾ 'ਚ ਹੁੰਦੀ ਹੈ ਕਿ ਹਿਮਾਚਲੀ ਲੋਕ ਜਿਹੜੇ ਪੰਜਾਬੀਆਂ ਦਾ ਸਹਿਯੋਗ ਨਹੀਂ ਕਰਦੇ, ਤੁਹਾਨੂੰ ਸਹਿਯੋਗ ਕਿੱਦਾਂ ਦਾ ਰਿਹਾ? ਕਿਉਂਕਿ ਤਰਵੰਜਾ ਸਾਲ ਦਾ ਤਜਰਬਾ ਹੈ ਜੀ ਤੁਹਾਡੀ ਸਭਾ ਦਾ।
ਵੇਖੋ ਜੀ, ਇਹ ਤੇ ਹਰ ਤਰ੍ਹਾਂ ਦੇ ਲੋਕ ਹੁੰਦੇ ਆ ਜੀ, ਪਰ ਸਾਡੇ ਉਹਨਾਂ ਨਾਲ ਪਰਿਵਾਰਕ ਰਿਸ਼ਤੇ ਨੇ ਜੀ। ਹਿਮਾਚਲ ਵਾਲਿਆਂ ਨਾਲ ਸਾਡੀ ਉਹ ਦਿਲੋਂ ਆਓ ਭਗਤ ਕਰਦੇ ਆ ਜੀ। ਸਾਨੂੰ ਕਦੀ ਇਦਾਂ ਦਾ ਨਹੀਂ ਲੱਗਾ ਜੀ ਅਸੀਂ ਪੰਜਾਬ 'ਚ ਬੈਠੇ ਆ ਕਿ ਹਿਮਾਚਲ 'ਚ ਬੈਠੇ ਆ ਜੀ।
ਆਪਣੇ ਹਾਂ ਸ਼ਹਿਰ 'ਚ ਬੈਠੇ।
ਬਹੁਤ ਜ਼ਿਆਦਾ ਸਾਡੀ ਰਿਸਪੈਕਟ ਕਰਦੇ ਨੇ, ਅਸੀਂ ਵੀ ਉਹਨਾਂ ਦੀ ਦਿਲੋਂ ਰਿਸਪੈਕਟ ਕਰਦੇ ਆ ਜੀ।
ਠੀਕ ਹੈ ਜੀ, ਜੈ।
ਜੈ ਮਾਤਾ ਦੀ ਜੀ।
ਹਾਂਜੀ ਅਮਨ ਜੀ, ਅਹ ਕਿਸ ਤਰੀਕੇ ਦੀਆਂ ਤਿਆਰੀਆਂ ਨੇ ਜੀ ਐਤਕੀ ਤਰਵੰਜਵੇਂ ਜਾਗਰਣ ਨੂੰ ਲੈ ਕੇ, ਲੰਗਰ ਭੰਡਾਰੇ ਨੂੰ ਲੈ ਕੇ?
ਜੈ ਮਾਤਾ ਦੀ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਚਮੁੰਡਾ ਦੇਵੀ ਜਿਹੜਾ ਇੱਥੋਂ ਤਰਨ ਤਾਰਨ ਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਲੰਗਰ ਇਹ ਰਸਤ ਲੈ ਕੇ ਜਾ- ਜਾਈਦੀ ਹੈ ਜੀ। ਅੱਠ ਸੱਤ ਅੱਠ ਦਿਨ ਇਹ ਲੰਗਰ ਚੱਲਦਾ ਜੀ ਤੇ ਵਿਸ਼ਾਲ ਭੰਡਾਰਾ ਜਿਹੜਾ ਵਿਸ਼ਾਲ ਜਾਗਰਣ ਉਹ ਕਰਾਇਆ ਜਾਂਦਾ ਜੀ। ਤੇ ਅਸੀਂ ਸ਼ਹਿਰ ਵਾਸੀਆਂ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਹੁੰਮ ਹੁਮਾ ਕੇ ਉੱਥੇ ਮਾਂ ਮਾਈ ਦੇ ਜਾਗਰਣ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਉਣ ਤੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਜੀ।
ਠੀਕ ਹੈ। ਕਿਸ ਤਰੀਕੇ ਦੀਆਂ ਤਿਆਰੀਆਂ ਨੇ, ਅ, ਜਿਹੜਾ ਲੰਗਰ ਹੋਣਾ ਹੈ ਜੀ, ਤਰਵੰਜਵਾਂ ਜਾਗਰਣ ਹੋਣਾ ਹੈ, ਕਿਸ ਤਰੀਕੇ ਦੀਆਂ ਤਿਆਰੀਆਂ, ਸਹਿਯੋਗ ਕਿੱਦਾਂ ਦਾ ਮਿਲ ਰਿਹਾ?
ਭਾਜੀ, ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਤਰਵੰਜਵਾਂ ਭਗਤੀ ਜਾਗਰਣ ਹੋ ਰਿਹਾ ਜੀ। ਸਾਡਾ ਅ, ਸੋਮਵਾਰ ਤੋਂ ਲੰਗਰ ਚਾਲੂ ਹੋ ਰਿਹਾ ਜੀ ਤੇ ਤਿੰਨ ਤਰੀਕ ਨੂੰ ਮਹਾਂਮਾਈ ਦਾ ਜਾਗਰਣ ਆ ਜੀ। ਸਾਰੇ ਸ਼ਹਿਰ ਨੂੰ ਅਸੀਂ ਅਪੀਲ ਕਰਦੇ ਆ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ।
ਸਹਿਯੋਗ ਵਧੀਆ ਜੀ ਉੱਥੋਂ ਦੇ ਲੋਕਾਂ ਦਾ ਵੀ ਹਿਮਾਚਲ ਦੇ ਵਿੱਚ?
ਬਹੁਤ ਸਾਰਾ ਸਹਿਯੋਗ ਹੀ ਹਿਮਾਚਲ ਤੇ ਤਰਨਤਾਰਨ ਦਾ ਸਾਰਾ ਸਹਿਯੋਗ।
ਨੌਜਵਾਨ ਬਹੁਤ ਨੇ, ਅ, ਕਿਤੇ ਨਾ ਕਿਤੇ ਅੱਜ ਦੇਖਿਆ ਜਾ ਰਿਹਾ ਜਿਸ ਤਰੀਕੇ ਨਾਲ ਉਤਸ਼ਾਹ ਦੇ ਨਾਲ ਟਰੱਕ ਲੋਡ ਕੀਤੇ ਜਾ ਰਹੇ ਆ।
ਭਾਜੀ, ਤੁਸੀਂ ਦੇਖ ਲਓ, ਸਾਰੇ ਨੌਜਵਾਨ ਸਾਰੇ ਸਾਡੇ ਨਾਲ ਜੁੜ ਰਹੇ ਨੇ, ਠੀਕ ਹੈ ਨਾ? ਸਾਰੇ ਸ਼ਹਿਰ ਦੇ ਨਾਲ ਸਹਿਯੋਗ।
ਠੀਕ ਹੈ।
ਜਾਗਰਣ ਦੀਆਂ ਤਿਆਰੀਆਂ ਜੀ ਬਹੁਤ ਸ਼ਾਨੋ ਸ਼ੌਕਤ ਨਾਲ, ਤਰਨ ਤਾਰਨ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਮਤਲਬ ਖੁੱਲਾ ਭੰਡਾਰਾ ਜਾਗਰਣ ਮਾਂ ਮਾਈ ਦੇ ਦਰਬਾਰ ਤੇ ਹੋ ਰਿਹਾ ਹੈ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।